ਹਾਂਜੀ ਸਟੂਡੈਂਟਸ, ਸਾਡੀ ਵੀਡੀਓ ਜਿਹੜੀ ਗੁਰੂ ਅਮਰਦਾਸ ਜੀ ਦੇ ਜੀਵਨ ਬਾਰੇ ਮਲਟੀਪਲ ਚੋਇਸ ਕੁਐਸਚਨਸ ਨੇ। ਸਿੱਖ ਧਰਮ ਦੇ ਤੀਜੇ ਗੁਰੂ ਕੌਣ ਸਨ? ਪਹਿਲਾ ਕੁਐਸਚਨ ਆ, ਗੁਰੂ ਅਮਰਦਾਸ ਜੀ ਸਾਡਾ ਉੱਤਰ ਆਊਗਾ। ਗੁਰੂ ਅਮਰਦਾਸ ਜੀ ਦੇ ਪਿਤਾ ਕੌਣ ਸਨ? ਗੁਰੂ ਅਮਰਦਾਸ ਜੀ ਦੇ ਪਿਤਾ ਤੇਜਭਾਨ ਸਨ। ਗੁਰੂ ਅਮਰਦਾਸ ਜੀ ਦੇ ਮਾਤਾ ਕੌਣ ਸਨ? ਗੁਰੂ ਅਮਰਦਾਸ ਜੀ ਦੇ ਮਾਤਾ ਬਾਰੇ ਜਿਹੜਾ ਬਹੁਤ ਜ਼ਿਆਦਾ ਜਾਣਕਾਰੀ ਕਿਸੇ ਵੀ ਖਾਸ ਸੋਮੇ ਤੋਂ ਪ੍ਰਾਪਤ ਨਹੀਂ, ਇਸ ਲਈ ਇਹਨਾਂ ਦਾ ਜੋ ਵੀ ਪ੍ਰਚਲਿਤ ਆ, ਜੋ ਵੀ ਮੰਨਿਆ ਜਾਂਦਾ ਜ਼ਿਆਦਾ ਵਿਦਵਾਨਾਂ ਵੱਲੋਂ, ਉਹ ਨਾਮ ਜਿਹੜਾ ਹੈ ਉਹ ਸੁਲੱਖਣੀ ਦੇਵੀ ਜਾਂ ਲక్ష్ਮੀ ਦੇਵੀ, ਕਈ ਨਾਮਾਂ ਨਾਲ ਜਿਹੜਾ ਇਹ ਇਤਿਹਾਸਕਾਰ ਨੇ ਜਿਹੜੇ ਉਹਨਾਂ ਦੇ ਵਿਚਕਾਰ ਮਤਭੇਦ ਨੇ, ਇਸ ਲਈ ਅਸੀਂ ਜਿਹੜਾ ਨਿਸ਼ਾਨੀ ਲਗਾਵਾਂਗੇ ਸੁਲੱਖਣੀ ਦੇਵੀ ਬੀ ਆਪਸ਼ਨ ਤੇ। ਗੁਰੂ ਅਮਰਦਾਸ ਜੀ ਦੇ ਗੁਰਗੱਦੀ ਦਾ ਸਮਾਂ ਕੀ ਸੀ? 1552 ਤੋਂ ਲੈ ਕੇ 1574 ਤੱਕ। ਗੁਰੂ ਅਮਰਦਾਸ ਜੀ ਦੇ ਪੁੱਤਰਾਂ ਦੇ ਨਾਮ ਕੀ ਸੀ? ਮੋਹਨ ਤੇ ਮੋਹਰੀ। ਗੋਇੰਦਵਾਲ ਵਿੱਚ ਬਾਉਲੀ ਦਾ ਨਿਰਮਾਣ ਕਿਸ ਨੇ ਕੀਤਾ? ਗੁਰੂ ਅਮਰਦਾਸ ਜੀ ਨੇ। ਬਾਉਲੀ ਤੋਂ ਤੁਹਾਡਾ ਕੀ ਭਾਵ ਆ? ਇੱਕ ਖੂਹ ਜਿਸ ਦੇ ਇੱਕ ਪਾਸੇ ਤਲ ਤੱਕ ਪੌੜੀਆਂ ਹਨ। ਗੁਰੂ ਅਮਰਦਾਸ ਜੀ ਦਾ ਸਮਕਾਲੀ ਮੁਗਲ ਸ਼ਾਸਕ ਕੌਣ ਸੀ? ਗੁਰੂ ਅਮਰਦਾਸ ਜੀ ਦੇ ਸਮਕਾਲੀ ਮੁਗਲ ਸ਼ਾਸਕ ਬਾਰੇ ਵੀ ਬਹੁਤ ਜ਼ਿਆਦਾ ਜਿਹੜੀ ਜਾਣਕਾਰੀ ਡਾਊਟਫੁੱਲ ਆ, ਇਸ ਲਈ ਸਾਡਾ ਆਨਸਰ ਆ ਜਿਹੜਾ ਉਹ ਹੁਮਾਯੂੰ ਤੇ ਅਕਬਰ ਤੇ ਹੀ ਆਏਗਾ, ਤਾਂ ਅਸੀਂ ਡੀ ਤੇ ਨਿਸ਼ਾਨੀ ਲਗਾਵਾਂਗੇ, ਦੋਵੇਂ ਸੀਗੇ ਹੁਮਾਯੂੰ ਤੇ ਅਕਬਰ। ਮੰਜੀ ਪ੍ਰਣਾਲੀ ਦੀ ਸਥਾਪਨਾ ਕਿਸ ਨੇ ਕੀਤੀ? ਗੁਰੂ ਅਮਰਦਾਸ ਜੀ ਨੇ। ਮੰਜੀ ਪ੍ਰਣਾਲੀ ਦਾ ਮੁੱਖ ਉਦੇਸ਼ ਕੀ ਸੀ? ਸਿੱਖ ਧਰਮ ਨੂੰ ਫੈਲਾਉਣਾ। ਗੁਰੂ ਅਮਰਦਾਸ ਜੀ ਦਾ ਜਨਮ ਕਿੱਥੇ ਹੋਇਆ? ਵਾਸਰਕੇ, ਅੰਮ੍ਰਿਤਸਰ। ਕਿਹੜਾ ਬਿਆਨ ਮੰਜੀ ਪ੍ਰਣਾਲੀ ਦੇ ਸੰਬੰਧ ਵਿੱਚ ਸਹੀ ਨਹੀਂ ਹੈ? ਮੰਜੀਦਾਰ ਦਾ ਅਹੁਦਾ ਵੰਸ਼ਵਾਦੀ, ਇਹ ਨਹੀਂ ਸਹੀ। ਸੰਗਤ ਤੋਂ ਪਹਿਲਾਂ ਪੰਗਤ ਸੰਕਲਪ ਕਿਸ ਦੁਆਰਾ ਦਿੱਤਾ ਗਿਆ ਸੀ? ਗੁਰੂ ਅਮਰਦਾਸ ਜੀ ਦੁਆਰਾ। ਸਿੱਖ ਧਰਮ ਵਿੱਚ ਅੰਤਰਰਾਜੀ ਵਿਆਹ ਨੂੰ ਉਤਸ਼ਾਹਿਤ ਕਰਨ ਵਾਲੇ ਪਹਿਲੇ ਗੁਰੂ ਕੌਣ ਸਨ?
Guru Amardas ji. Amritsar ਦੀ ਉਸਾਰੀ ਤੋਂ ਪਹਿਲਾਂ ਸਿੱਖਾਂ ਦੇ ਧਾਰਮਿਕ ਕਾਰਜਾਂ ਲਈ ਕਿਹੜਾ ਕੇਂਦਰ ਮੁੱਖ ਸੀ? ਗੋਇੰਦਵਾਲ। ਮੁਗਲ ਰਾਜਾ ਅਕਬਰ ਤੇ ਗੁਰੂ ਅਮਰਦਾਸ ਜੀ ਕਿੱਥੇ ਮਿਲੇ ਸਨ? ਗੋਇੰਦਵਾਲ ਵਿਖੇ। ਕਿਹੜੇ ਗੁਰੂ ਨੇ ਸ਼ਬਦ ਕਹੇ, ਸਤੀਆ ਏਹਨ ਆਖਨ ਜੋ ਮੜਿਆ ਲਗ ਜਲੀ, ਨਾਨਕ ਸਤੀਆ ਜਾਣੀ ਜੇ ਬਿਰਹਿ ਚੋਟ ਮਰਹੀ? ਇਹ ਕਥਨ ਜਿਹੜੇ ਸੀਗੇ ਇਹ ਗੁਰੂ ਅਮਰਦਾਸ ਜੀ ਦੇ ਸੀਗੇ। ਸਿੱਖ ਧਰਮ ਵਿੱਚ ਪਰਦਾ ਪ੍ਰਥਾ ਦਾ ਵਿਰੋਧ ਕਰਨ ਵਾਲੇ ਪਹਿਲੇ ਗੁਰੂ ਕੌਣ ਸਨ? ਗੁਰੂ ਅਮਰਦਾਸ ਜੀ। ਆਨੰਦ ਸਾਹਿਬ ਦੀ ਰਚਨਾ ਕਿਸ ਨੇ ਕੀਤੀ? ਗੁਰੂ ਅਮਰਦਾਸ ਜੀ ਨੇ। ਗੋਇੰਦਵਾਲ ਵਿਖੇ ਕਿਹੜਾ ਮੁਗਲ ਸ਼ਾਸਕ ਗੁਰੂ ਅਮਰਦਾਸ ਜੀ ਨੂੰ ਮਿਲਣ ਆਇਆ ਸੀ? ਅਕਬਰ। ਸਿੱਖ ਧਰਮ ਵਿੱਚ ਸਤੀ ਪ੍ਰਣਾਲੀ ਦਾ ਵਿਰੋਧ ਕਰਨ ਵਾਲੇ ਗੁਰੂਆਂ ਵਿੱਚੋਂ ਪਹਿਲਾ ਕੌਣ ਸੀ? ਗੁਰੂ ਅਮਰਦਾਸ ਜੀ। ਗੱਦੀ ਲਈ ਖਾਨਦਾਨੀ ਪ੍ਰਣਾਲੀ ਕਿਸ ਗੁਰੂ ਤੋਂ ਆਰੰਭ ਕੀਤੀ ਗਈ? ਗੁਰੂ ਰਾਮਦਾਸ ਜੀ ਤੋਂ। ਸਿੱਖ ਇਤਿਹਾਸ ਵਿੱਚ ਕਿਹੜੇ ਸਥਾਨਾਂ ਨੂੰ ਸਿੱਖਾਂ ਦਾ ਪਹਿਲਾ ਧਾਰਮਿਕ ਕੇਂਦਰ ਮੰਨਿਆ ਜਾਂਦਾ ਹੈ? ਗੋਇੰਦਵਾਲ। ਗੁਰੂ ਅਮਰਦਾਸ ਜੀ ਦੀਆਂ ਕਿੰਨੀਆਂ ਬਾਣੀਆਂ ਗੁਰੂ ਗ੍ਰੰਥ ਸਾਹਿਬ ਵਿੱਚ ਹਨ? 907 ਬਾਣੀਆਂ। ਗੁਰੂ ਅਮਰਦਾਸ ਜੀ ਦਾ ਵਾਰਸ ਕੌਣ ਸੀ? ਭਾਈ ਜੇਠਾ। ਸਰੋਪਾ ਦੀ ਰਸਮ ਕਿਸ ਨੇ ਆਰੰਭ ਕੀਤੀ? ਗੁਰੂ ਅਮਰਦਾਸ ਜੀ ਨੇ। ਕੜਾਹ ਪ੍ਰਸ਼ਾਦ ਦੀ ਰਸਮ ਕਿਸ ਨੇ ਆਰੰਭ ਕੀਤੀ? ਗੁਰੂ ਅਮਰਦਾਸ ਜੀ ਨੇ। ਮੰਜੀ ਪ੍ਰਣਾਲੀ ਦੀਆਂ ਉਪ ਸ਼ਾਖਾਵਾਂ ਨੂੰ ਕੀ ਕਹਿੰਦੇ ਨੇ? ਪੌੜੀ। ਮੰਜੀ ਪ੍ਰਣਾਲੀ ਦੇ ਮੁਖੀ ਨੂੰ ਕੀ ਕਹਿੰਦੇ ਨੇ? ਮੰਜੀਦਾਰ। ਗੁਰੂ ਅਮਰਦਾਸ ਜੀ ਸਮੇਂ ਲੰਗਰ ਪ੍ਰਣਾਲੀ ਤੋਂ ਪ੍ਰਭਾਵਿਤ ਹੋ ਕੇ ਮੁਗਲ ਰਾਜਾ ਅਕਬਰ ਦੁਆਰਾ ਕਿਹੜਾ ਟੈਕਸ ਖਤਮ ਕੀਤਾ ਗਿਆ ਸੀ? ਜਜ਼ੀਆ ਟੈਕਸ ਖਤਮ ਕੀਤਾ ਗਿਆ ਸੀ। ਤਾਂ ਇਸ ਵੀਡੀਓ ਦੇ ਵਿੱਚ ਅਸੀਂ ਗੁਰੂ ਅਮਰਦਾਸ ਜੀ ਦੇ ਜੀਵਨ ਬਾਰੇ ਭਿੰਨ-ਭਿੰਨ ਕੁਐਸਚਨ ਕੀਤੇ ਨੇ, ਜਿਹੜੇ ਤੁਹਾਨੂੰ ਪੇਪਰ ਦੇ ਵਿੱਚ ਇਹਨਾਂ ਦੇ ਵਿੱਚੋਂ ਆ ਸਕਦੇ ਨੇ। ਆਉਣ ਵਾਲੀ ਵੀਡੀਓ ਦੇ ਵਿੱਚ ਅਸੀਂ ਅਗਲੇ ਜਿਹੜੇ ਗੁਰੂ ਨੇ ਉਹਨਾਂ ਬਾਰੇ ਕੁਐਸਚਨ ਕਰਾਂਗੇ। ਬਣੇ ਰਹੋ ਚੈਨਲ ਦੇ ਨਾਲ। MCQ ਦੇ ਨਾਲ ਥਿਊਰੀ ਪਾਰਟ ਆ ਜਿਹੜਾ ਉਹ ਜ਼ਰੂਰ ਦੇਖੋ ਜਾਣਕਾਰੀ ਵਧਾਉਣ ਲਈ। ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ। Okay, thanks.